ਬਿਆਸ ਦਾ ਪਾਣੀ ਹੈ, ਘਰਾਂ ਦੇ ਅੰਦਰ ਵੜ ਗਿਆ। ਕਲਾਕਾਰ ਭਾਈਚਾਰਾ ਵੀ ਮਦਦ ਦੇ ਲਈ ਅੱਗੇ ਆ ਰਿਹਾ ਹੈ। Babbu Mann ਹੁਣਾਂ ਨੇ ਪਹਿਲ ਕੀਤੀ ਹੈ, Babbu Mann ਹੁਣਾਂ ਨੇ ਇੱਥੇ ਮਦਦ ਭੇਜੀ ਹੈ।
ਹੜ੍ਹ ਦੇ ਕਰਕੇ ਸਾਰੇ ਵਸਦੇ ਵਸਾਉਂਦੇ ਘਰ, ਖਾਸ ਕਰ ਡੰਗਰ ਮਵੇਸ਼ੀ, ਕਈਆਂ ਦੀ ਮਤਲਬ ਦੁਨੀਆ ਤੋਂ ਚਲੇ ਗਏ। ਨਾ ਤਾਂ ਚਾਰਾ ਇੱਥੇ ਜੀ, ਨਾ ਰੋਟੀ, ਨਾ ਮੈਡੀਕਲ ਫੈਸਿਲਿਟੀਜ਼ ਹੈ। Babbu Mann ਜੀ ਵੱਲੋਂ ਰੋਜ਼ ਫੋਨ ਤੇ ਸਾਰੀ ਟੀਮ ਨਾਲ ਗੱਲਬਾਤ ਕਰਦੇ ਇਹੀ ਕਹਿ ਰਹੇ ਸੀ ਵੀ ਜਾ ਕੇ ਆਈਏ, ਜਾ ਕੇ ਆਈਏ, ਜੋ ਕੁਝ ਸਾਡੇ ਕੋਲ ਬਣ ਪਿਆ ਅਸੀਂ ਲੈ ਕੇ ਆਏ ਹਾਂ।
ਇਹਦੇ ਵਿੱਚ ਕੀ ਲੈ ਕੇ ਆਏ ਹੋ ਨਿੱਜਰ ਸਾਹਿਬ, ਕੀ ਹੈ ਇਹਦੇ ਵਿੱਚ?
ਇਹਦੇ ਵਿੱਚ ਅਚਾਰ ਆ ਜੀ ਪਸ਼ੂਆਂ ਲਈ, ਫੀਡ ਆ ਤੇ ਤੂੜੀ ਆ। ਇੱਥੇ ਆ ਤੁਸੀਂ ਦੇਖੋ ਕਿੱਦਾਂ ਘਰ ਘਿਰੇ ਪਏ ਆ ਵੀ ਜਿਹੜੇ ਮਾੜਾ ਮੋਟਾ ਕਿਸੇ ਕੋਲ ਚਾਰਾ ਸੀਗਾ ਵੀ ਉਹ ਵੀ ਸਾਰਾ ਡੁੱਬ ਗਿਆ।
ਹੂੰ
ਬਾਕੀ ਥਾਵਾਂ ਤੇ ਵੀ ਬਹੁਤ ਹੜ੍ਹ ਆਏ ਆ, ਇੱਥੇ ਕਿਸੇ ਨੇ ਪਹੁੰਚ ਨਹੀਂ ਕੀਤੀ ਸੀ ਵੀ ਤਾਂ ਕਰਕੇ ਸਾਡਾ ਇਹ ਬਣਿਆ ਵੀ ਅਸੀਂ ਉੱਥੇ ਪਹੁੰਚੀਏ ਜਿੱਥੇ ਹਾਲ ਤੱਕ ਕੋਈ ਨਹੀਂ ਗਿਆ।
ਹੂੰ ਤੁਹਾਡੇ ਘਰ ਕਿੱਥੇ ਨੇ?
ਆਹ ਸਾਹਮਣੇ ਸਾਡੀ ਗਲੀ ਹੈ, ਸਾਡੇ ਘਰ ਡੁੱਬਿਆ ਸਾਰੇ।
ਆਹ ਤੁਹਾਡਾ ਘਰ ਡੁੱਬਿਆ ਹੋਇਆ ਜਿਹੜਾ? ਆਹ ਘਰ ਆ ਤੁਹਾਡਾ ਇੱਧਰਲਾ?
ਇਹ ਆਪਣੇ ਘਰ ਆ, ਆਪਣੇ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਮਾਮੇ ਚਾਚੇ ਤਾਇਆਂ ਦੇ ਇਕੱਠੇ ਹੀ ਅਸੀਂ, ਤਾਂ ਕਰਕੇ ਇਹ ਚਾ ਪੰਜ ਛੇ ਘਰ ਨੇ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ।
ਇਹ ਤਾਂ ਡੁੱਬ ਗਿਆ ਪੂਰਾ। ਹਾਂ, ਇਹ ਕਦੋਂ ਆਇਆ ਪਾਣੀ ਇੱਥੇ?
ਇਹ ਪਾਣੀ ਤਕਰੀਬਨ ਭਾਈ ਦਸ ਦਿਨ ਤੇ ਹੋ ਗਏ, ਥੋੜਾ ਥੋੜਾ ਕਰਕੇ ਛੱਡੀ ਜਾਂਦੀ ਹੈ।
ਫਸਲਾਂ ਤਾਂ ਪੂਰੀਆਂ ਤਬਾਹ ਹੋ ਗਈਆਂ ਨਾ।
ਫਸਲਾਂ ਦਾ ਕਾਫੀ ਜ਼ਿਆਦਾ ਹੋ ਗਿਆ, ਦਸ ਦਸ ਕਿੱਲੇ, ਕਈਆਂ ਦੇ ਵੀਹ ਵੀਹ ਕਿੱਲੇ ਵੀ ਲੱਗੇ ਆ ਉਹ ਵੀ।
ਵੀ ਪਸ਼ੂਆਂ ਦੇ ਬੁਰੇ ਹਾਲ ਸੀ ਵੀ ਕਹਿੰਦੇ ਵੀ ਅਸੀਂ ਆਪਣਾ ਤਾਂ ਰੋਜੀ ਰੋਟੀ ਦਾ ਕਰਾਂਗੇ, ਜਿਹੜੇ ਪੰਜ ਸੱਤ ਦਿਨ ਲੰਘਦੇ ਆ ਵੀ ਸਾਡਾ ਕਿਸੇ ਤਰ੍ਹਾਂ ਚਾਰੇ ਦਾ ਪ੍ਰੋਗਰਾਮ ਹੋਵੇ ਕੋਈ ਤਾਂ ਲੈ ਕੇ ਆਓ।
ਮੇਰੀ ਬੱਬੂ ਬਾਈ ਨਾਲ ਰਾਤ ਵੀ ਗੱਲ ਹੋਈ ਸੀ, ਇੰਡੀਆ 'ਚ ਨਹੀਂ ਆਉਣ ਕਰਕੇ ਉਹ ਇੱਥੇ ਨਹੀਂ ਆ ਸਕੇ। ਜਦੋਂ ਵਾਪਸ ਆਉਣਗੇ ਇੱਥੇ ਜ਼ਰੂਰ ਆਉਣਗੇ।
Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਖੜੀਏ, ਵੱਧ ਤੋਂ ਵੱਧ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਹੜੇ ਲੋਕ ਇਸ ਵੇਲੇ ਹੜ੍ਹ ਦੀ ਮਾਰ ਹੇਠ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਬਿਆਸ ਦਰਿਆ ਦੇ ਬਿਲਕੁਲ ਕੰਢੇ ਖੜਾ, ਇੱਥੇ ਘਰ ਵਸਦੇ ਨੇ ਔਰ ਇਹ ਬਿਆਸ ਦਰਿਆ ਹੁਣ ਇੱਥੇ ਵਗਣ ਲੱਗ ਗਿਆ। ਬਿਆਸ ਦਾ ਪਾਣੀ ਹੈ, ਘਰਾਂ ਦੇ ਅੰਦਰ ਵੜ ਗਿਆ। ਬਹੁਤ ਪ੍ਰਭਾਵਿਤ ਨੇ ਲੋਕ, ਚਾਰੇ ਖਤਮ ਹੋ ਚੁੱਕੇ ਆ ਲੋਕਾਂ ਦੇ। ਤਾਂ ਕਲਾਕਾਰ ਭਾਈਚਾਰਾ ਵੀ ਮਦਦ ਦੇ ਲਈ ਅੱਗੇ ਆ ਰਿਹਾ ਹੈ। Babbu Mann ਹੁਣਾਂ ਨੇ ਪਹਿਲ ਕੀਤੀ ਹੈ, Babbu Mann ਹੁਣਾਂ ਨੇ ਇੱਥੇ ਮਦਦ ਭੇਜੀ ਹੈ। ਹੋਰ ਕੀ ਕੀ ਚੀਜ਼ਾਂ ਆਈਆਂ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ। ਪੂਰੀ ਟੀਮ Babbu Mann ਹੁਣਾਂ ਦੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਮਨੀਸ਼ ਜੀ ਸਾਡੇ ਨਾਲ ਨੇ, ਤਜਿੰਦਰ ਨਿੱਜਰ ਜੀ ਸਾਡੇ ਨਾਲ ਨੇ, ਹੋਰ ਵੀ ਉਹਨਾਂ ਦੀ ਪੂਰੀ ਟੀਮ, ਬਾਜਵਾ ਜੀ ਤੇ ਹੋਰ ਤਮਾਮ ਲੋਕ ਸਾਡੇ ਨਾਲ ਹੈ। ਮਨੀਸ਼ ਜੀ, ਪਹਿਲਾਂ ਤਾਂ ਤੁਸੀਂ ਧੰਨਵਾਦ ਦੇ ਪਾਤਰ ਵੀ ਹੋ ਕਿ ਇਹ ਵੇਲਾ ਪੰਜਾਬ ਦੇ ਨਾਲ ਖੜਨ ਦਾ, ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਪੰਜਾਬ ਦੇ ਨਾਲ ਖੜੀਏ।
ਨਹੀਂ,
ਔਰ ਕੀ ਚੀਜ਼ਾਂ ਤੁਸੀਂ ਲੈ ਕੇ ਆਏ ਹੋ ਔਰ ਕਹਿਣਾ ਕੀ ਚਾਹੁੰਦੇ ਹੋ, ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਸਮਾਂ ਕੁਝ ਐਸਾ ਪੰਜਾਬ ਤੇ ਆ ਰਿਹਾ ਜਿਹੜਾ ਪਹਿਲਾਂ ਵੀ ਅਸੀਂ ਨੋਟਿਸ ਕੀਤਾ, ਦੋ ਹਜ਼ਾਰ ਤੇਈ 'ਚ ਵੀ ਇਹੀ ਕੰਮ ਹੋਇਆ ਸੀ। ਹੜ੍ਹ ਦੇ ਕਰਕੇ ਸਾਰੇ ਵਸਦੇ ਵਸਾਉਂਦੇ ਘਰ, ਖਾਸ ਕਰ ਡੰਗਰ ਮਵੇਸ਼ੀ, ਕਈਆਂ ਦੀ ਮਤਲਬ ਦੁਨੀਆ ਤੋਂ ਚਲੇ ਗਏ, ਜਿਹੜੇ ਨਾ ਤਾਂ ਚਾਰਾ ਇੱਥੇ ਜੀ, ਨਾ ਰੋਟੀ, ਨਾ ਮੈਡੀਕਲ ਫੈਸਿਲਿਟੀਜ਼ ਹੈ। ਅਸੀਂ ਇੱਕ ਪਹਿਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵਿਕਰਮ ਜੀ, ਇੱਕ ਪਹਿਲ ਹੈ ਵੀ ਅਗਰ ਅਸੀਂ ਆਪਣੇ ਵੱਲੋਂ, Babbu Mann ਜੀ ਕਿਉਂਕਿ ਇੱਥੇ ਹੈ ਨਹੀਂ, ਕੰਮ ਦੇ ਸਿਲਸਿਲੇ 'ਚ ਬਾਹਰ ਨੇ, Canada ਉਹਨਾਂ ਦੇ ਸ਼ੋਜ਼ ਚੱਲ ਰਹੇ ਨੇ, ਉਹਨਾਂ ਦੇ ਬਿਹਾਫ ਤੇ ਸਾਰੀ ਟੀਮ ਅਸੀਂ ਇੱਥੇ ਆਏ ਹਾਂ। ਔਰ ਸਿਰਫ ਇਹੀ ਬ- ਮੇਰੀ ਤਾਂ ਗੁਜ਼ਾਰਿਸ਼ ਹੈ, ਅਪੀਲ ਹੈ, ਬੇਨਤੀ ਹੈ ਪੰਜਾਬ ਦੇ ਸਾਰੇ ਬੰਦਿਆਂ ਨੂੰ, ਜਿਹੜੇ ਸੁਖਾਲੇ ਨੇ, ਇੱਕ ਅੱਧੀ ਚੀਜ਼ ਕੋਈ ਵੀ ਜੋ ਅਸੀਂ ਕਰ ਸਕਦੇ ਹਾਂ, ਕੁਝ ਵੀ ਕਿਸੇ ਲਈ Help ਕਰ ਸਕਦੇ ਹਾਂ, ਉਹ ਜ਼ਰੂਰ ਕਰੀਏ, ਚਾਹੇ ਕੁਝ ਵੀ ਉਹ 'ਚ ਅਸੀਂ ਕੋਈ ਵੀ ਚੀਜ਼ ਨੂੰ ਲੈ ਕੇ ਚੱਲੀਏ। Babbu Mann ਜੀ ਵੱਲੋਂ ਰੋਜ਼ ਫੋਨ ਤੇ ਸਾਰੀ ਟੀਮ ਨਾਲ ਗੱਲਬਾਤ ਕਰਦੇ ਇਹੀ ਕਹਿ ਰਹੇ ਸੀ ਵੀ ਜਾ ਕੇ ਆਈਏ, ਜਾ ਕੇ ਆਈਏ। ਜੋ ਕੁਝ ਸਾਡੇ ਕੋਲ ਬਣ ਪਿਆ ਅਸੀਂ ਲੈ ਕੇ ਆਏ ਹਾਂ। ਔਰ ਇੱਥੇ ਸਭ ਨੂੰ ਸਿਰਫ ਲੋਕਾਂ ਨੂੰ ਮਿਲ ਕੇ ਹੌਸਲਾ ਵਧਾਉਣ ਲਈ ਔਰ ਬਾਕੀਆਂ ਨੂੰ ਪ੍ਰੇਰਿਤ ਕਰਨ ਲਈ ਵੀ ਬਾਕੀ ਵੀ ਸਾਰੇ ਸਾਡੇ ਭੈਣ ਭਰਾ ਇੱਥੇ ਆਉਣ, ਜੋ ਕੁਝ ਬਣਦਾ।
ਕਿਉਂਕਿ ਇਹ ਲੋੜ ਹੈ ਸਾਨੂੰ ਇੱਕ ਦੂਜੇ ਦੇ ਨਾਲ ਖੜਨ ਦੀ, ਪੰਜਾਬ ਦੇ ਲੋਕਾਂ ਨੂੰ, ਸਾਨੂੰ ਸਾਰੇ ਭਾਈਚਾਰਿਆਂ ਨੂੰ ਇਕੱਠੇ ਹੋ ਕੇ ਖੜਨ ਦੀ ਲੋੜ ਹੈ ਇੱਕ ਦੂਜੇ ਦੇ ਨਾਲ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਇਸ ਵਕਤ ਇਹ ਸਮਾਂ ਹੀ ਐਸਾ ਕਿ ਇੱਕ ਦੂਜੇ ਨਾਲ ਖੜੀਏ, ਸਪੋਰਟ ਕਰੀਏ ਔਰ ਮੋਰਲ ਰਿਸਪੌਂਸਿਬਿਲਿਟੀ ਵੀ ਸਾਡੀ ਇਹ ਬਣਦੀ ਹੈ ਵੀ ਇੱਕ ਦੂਜੇ ਨਾਲ ਸਾਨੂੰ ਖੜਨਾ ਹੀ ਚਾਹੀਦਾ। ਜੋ ਕੁਝ ਕਰ ਸਕਦੇ ਹੋ ਬਾਅਦ ਦੀ ਗੱਲ ਹੈ, ਇੱਕ ਵਾਰ ਆਈਏ, ਲੋਕਾਂ ਨੂੰ ਮਿਲੀਏ। ਔਰ ਸਾਡਾ ਇੱਕ ਇਸ ਦੀ ਕੋਸ਼ਿਸ਼ ਰਹੇਗੀ, ਦੂਜੇ ਤੀਜੇ ਦਿਨ ਸਾਡੀ ਟੀਮ ਇੱਥੇ ਕੁਛ ਨਾ ਕੁਛ ਸਾਡੇ ਵੱਲੋਂ ਜੋ ਲੋੜ ਇੱਥੇ ਇਹਨਾਂ ਨੂੰ ਮਹਿਸੂਸ ਹੁੰਦੀ ਹੈ, ਆਪਣੇ ਵੱਲੋਂ ਅਸੀਂ ਕੋਸ਼ਿਸ਼ ਕਰਕੇ ਤਿਲ ਫੁੱਲ ਕਰਦੇ ਰਹਾਂਗੇ।
ਨਿੱਝਰ ਸਾਹਿਬ, ਕੀ ਕੁਝ ਲੈ ਕੇ ਆਏ ਹੋ? ਟਰਾਲੀਆਂ ਇਸ ਪਾਸੇ ਆਈਆਂ ਨੇ, ਇੱਕ ਵਾਰ ਮੈਂ ਅ, ਦਿਖਾ ਵੀ ਦਿੰਨਾ ਤੇ ਨਾਲ ਹੀ ਵਾਰ-ਵਾਰ ਮੈਂ ਅਪੀਲ ਵੀ ਕਰ ਰਿਹਾ ਕਿ ਸਾਨੂੰ ਸਭ ਨੂੰ ਇਕੱਠੇ ਹੋਣਾ ਪੈਣਾ, ਸਾਨੂੰ ਸਾਰਿਆਂ ਨੂੰ ਇਸ ਕੁਦਰਤੀ ਆਫਤ ਦੇ ਨਾਲ ਲੜਨਾ, ਤਾਂ ਕਿਉਂਕਿ ਇਹ ਮਾਰ ਜਿਹੜੀ ਪਈ ਹੈ ਪੰਜਾਬ ਤੇ, ਸਾਨੂੰ ਸਾਰਿਆਂ ਨੂੰ ਸਾਂਝੇ ਤੌਰ ਤੇ ਇਹ ਲੜਾਈ ਲੜਨੀ ਪੈਣੀ ਹੈ। ਔਰ ਜਿਹੜੇ ਭੈਣ ਭਰਾ ਅ, ਉੱਚੇ ਇਲਾਕਿਆਂ ਦੇ ਵਿੱਚ ਨੇ, ਜਿੱਧਰ ਮਾਰ ਨਹੀਂ ਹੋਈ ਪਾਣੀ ਦੀ, ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਚਾਹੀਦਾ ਕਿ ਇਸ ਇਹਨਾਂ ਇਲਾਕਿਆਂ ਦੇ ਵਿੱਚ ਆਉਣ।
ਕਿਸਾਨ ਮਜ਼ਦੂਰ।
ਤਾਂ ਇਹ ਅ, ਟਰੱਕ ਔਰ ਟਰੈਕਟਰ ਟਰਾਲੀਆਂ, ਅ, ਤਕਰੀਬਨ ਇੱਕ ਦਰਜਨ ਦੇ ਕਰੀਬ ਟਰੈਕਟਰ ਟਰਾਲੀਆਂ ਇਹ ਆਈਆਂ ਨੇ, ਕੁਝ ਅੱਗੇ ਚਲੀਆਂ ਗਈਆਂ। ਇਸ ਪਾਸੇ ਦੀ ਤਸਵੀਰ ਦਿਖਾ ਦਿਓ। ਅ, ਇਸ ਪਾਸੇ ਦੇਖੋਗੇ ਤੁਸੀਂ ਤਾਂ ਇੱਧਰ ਅ, ਚਾਰੇ ਦੀ ਮਦਦ ਲੈ ਕੇ ਜਿਹੜੀ ਅ, Babbu Mann ਹੋਣਾ ਦੀ ਟੀਮ ਪਹੁੰਚੀ ਹੈ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਲਿਖਿਆ ਹੋਇਆ ਨਜ਼ਰ ਆ ਰਿਹਾ। ਤਾਂ ਇਸ ਤਰ੍ਹਾਂ ਦੀਆਂ ਹੋਰ ਵੀ ਟਰਾਲੀਆਂ ਆ ਰਹੀਆਂ ਨੇ। ਇਹਦੇ ਵਿੱਚ ਕੀ ਲੈ ਕੇ ਆਏ ਹੋ ਨਿੱਝਰ ਸਾਹਿਬ, ਕੀ ਹੈ ਇਹਦੇ ਵਿੱਚ?
ਇਹਦੇ ਵਿੱਚ ਅਚਾਰ ਆ ਜੀ ਪਸ਼ੂਆਂ ਲਈ, ਫੀਡ ਆ ਤੇ ਤੂੜੀ ਆ, ਜਿਹੜਾ ਅਹ, ਕਿਉਂਕਿ ਪੱਠੇ ਲਿਆਉਣ ਦਾ ਪਹਿਲਾਂ ਸੋਚਦੇ ਸੀ, ਪੱਠੇ ਇੱਕ ਦੋ ਦਿਨਾਂ ਦੇ ਵਿੱਚ ਖਰਾਬ ਹੋ ਜਾਂਦੇ ਆ।
ਹੂੰ ਹੂੰ ਹੂੰ
ਫਿਰ ਅਸੀਂ ਸਾਰਾ ਸੁੱਕਾ ਹੀ ਸਮਾਨ ਲੈ ਕੇ ਆਏ ਆ ਬਈ ਉਹਦੇ ਨਾਲ ਇਹ ਆ ਵੀ ਅਹ, ਕਾਫੀ ਟਾਈਮ ਇਹਦੇ ਨਾਲ ਨਿਕਲ ਸਕਦਾ ਇਹਨਾਂ ਦਾ।
ਜੀ, ਹੂੰ ਤੇ ਹਾਲਾਤ ਕੀ ਹੈ ਵੈਸੇ? ਕਿਉਂਕਿ ਇਸ ਪਾਸੇ ਦੀ ਤਸਵੀਰ ਵੀ ਅਸੀਂ ਦਿਖਾ ਦਿੰਦੇ ਹਾਂ। ਇਹ ਇਹ ਤਮਾਮ ਉਹ ਲੋਕ ਨੇ, ਇਹਨਾਂ ਪਿੰਡਾਂ ਦੇ ਲੋਕ ਨੇ, ਨੇੜੇ ਤੇੜੇ ਦੇ ਲੋਕ ਆ।
ਹਲਾ
ਦੇਖੋ ਤੁਸੀਂ ਕਿਵੇਂ ਇਹਨਾਂ ਲੋਕਾਂ ਨੂੰ ਅ, ਆਪੋ ਆਪਣੇ ਅ, ਪਸ਼ੂਆਂ ਦੇ ਲਈ ਇਹ ਚਾਰਾ ਲੈਣ ਵਾਸਤੇ ਲੋਕ ਆਏ ਹੋਏ ਆ, ਆਪੋ ਆਪਣੇ ਅ, ਪਸ਼ੂਆਂ ਦੇ ਲਈ, ਕਿਉਂਕਿ ਲੋਕਾਂ ਦੇ ਪਸ਼ੂ ਅ, ਭੁੱਖੇ ਮਰਨ ਵਾਲੇ ਹਾਲ ਲੋਕਾਂ ਦੇ ਹੋਏ ਹੋਏ ਆ ਅ, ਪਸ਼ੂਆਂ ਦੇ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਕਿਉਂਕਿ ਜੇ ਐਂਬੂਲੈਂਸ ਨੂੰ ਰਸਤਾ ਵੀ ਦੇ ਦਿਓ, ਐਂਬੂਲੈਂਸ ਨੂੰ ਲੰਘ ਲੈਣ ਦਿਓ। ਤਾਂ ਨਿੱਝਰ ਸਾਹਿਬ, ਕਿੰਨੀਆਂ ਟਰੈਕਟਰ ਟਰਾਲੀਆਂ? ਮੇਰਾ ਖਿਆਲ ਇੱਕ ਦਰਜਨ ਦੇ ਕਰੀਬ ਟਰੈਕਟਰ ਟਰਾਲੀ ਲੈ ਕੇ ਆਏ ਹੋ ਤੁਸੀਂ, ਹੈਂ?
ਇਹ ਨੌ ਆ ਜੀ, ਇਹ ਨੌ ਟਰਾਲੀਆਂ ਆ ਤੇ ਦੋ ਟੈਂਕਰ ਆ ਜੀ ਇਹ।
ਹੂੰ ਨੌ, ਠੀਕ ਹੈ, ਤਕਰੀਬਨ ਗਿਆਰਾਂ ਬਾਰਾਂ ਟਰੈਕਟਰ ਟਰਾਲੀਆਂ। ਔਰ ਇੱਥੇ ਇਹ ਇਹ ਜਿਹੜੇ ਲੋਕ ਪ੍ਰਭਾਵਿਤ ਨੇ, ਇਹ ਕਿਹੜਾ ਇਲਾਕਾ ਐਗਜ਼ੈਕਟ ਕਿਹੜਾ ਪੈਂਦਾ ਇਹ?
ਇਹ ਹਬੀਬਵਾਲ ਟਾਂਡੀ ਕਹਿੰਦੇ ਇਹਨੂੰ, ਮੰਡ ਏਰੀਆ ਜੀ ਇਹ ਸਾਰਾ। ਬਈ ਅਸੀਂ ਪਹਿਲਾਂ ਆ ਕੇ ਦੇਖ ਕੇ ਗਏ ਸੀ ਵੀ ਬਾਕੀ ਥਾਵਾਂ ਤੇ ਵੀ ਬਹੁਤ ਹੜ੍ਹ ਆਏ ਆ, ਇੱਥੇ ਕਿਸੇ ਨੇ ਪਹੁੰਚ ਨਹੀਂ ਕੀਤੀ ਸੀ, ਵੀ ਤਾਂ ਕਰਕੇ ਸਾਡਾ ਇਹ ਬਣਿਆ ਵੀ ਅਸੀਂ ਉੱਥੇ ਪਹੁੰਚੀਏ ਜਿੱਥੇ ਹਾਲ ਤੱਕ ਕੋਈ ਨਹੀਂ ਗਿਆ।
ਹੂੰ ਹੂੰ ਹੂੰ
ਕਿਉਂਕਿ ਜੇ ਹੁਣ ਸੁਲਤਾਨਪੁਰ ਦੀ ਗੱਲ ਕਰਦੇ ਆ ਆਪਾਂ, ਜਾਂ ਕਪੂਰਥਲੇ ਦੇ ਅਗਲਾ ਏਰੀਆ ਜਿਹੜਾ ਆ, ਜਾਂ ਪਿੱਛੇ ਆਪਾਂ ਗੱਲ ਕਰਦੇ ਆ ਗੁਰਦਾਸਪੁਰ ਦੀ, ਉੱਥੇ ਦੀਆਂ ਜਿਹੜੀਆਂ ਕਾਫੀ ਵੀਡੀਓ ਸਾਹਮਣੇ ਆਈਆਂ ਲੋਕਾਂ ਦੇ, ਲੋਕਾਂ ਨੇ ਆਪਣੇ ਤੌਰ ਤੇ ਕਾਫੀ ਮਦਦ ਭੇਜੀ।
ਹੂੰ
ਪਰ ਸਾਡਾ ਇਹ ਮੰਤਵ ਸੀ ਵੀ ਆਪਾਂ ਥੋੜਾ ਜਿਹਾ ਤੁਰ ਫਿਰ ਕੇ ਦੇਖ ਕੇ ਆਈਏ ਵੀ ਲੋੜ ਅਸਲ 'ਚ ਕਿੱਥੇ ਆ।
ਹੂੰ
ਜਦੋਂ ਇੱਥੇ ਆਏ ਆ, ਇੱਥੇ ਆ ਤੁਸੀਂ ਦੇਖੋ ਕਿੱਦਾਂ ਘਰ ਘਿਰੇ ਪਏ ਆ, ਵੀ ਜਿਹੜੇ ਮਾੜਾ ਮੋਟਾ ਕਿਸੇ ਕੋਲ ਚਾਰਾ ਸੀਗਾ ਵੀ ਉਹ ਵੀ ਸਾਰਾ ਡੁੱਬ ਗਿਆ।
ਹੂੰ ਹੂੰ
ਵੀ ਪਸ਼ੂਆਂ ਦੇ ਬੁਰੇ ਹਾਲ ਸੀ, ਵੀ ਕਹਿੰਦੇ ਵੀ ਅਸੀਂ ਆਪਣਾ ਤਾਂ ਰੋਜੀ ਰੋਟੀ ਦਾ ਕਰਾਂਗੇ, ਜਿਹੜੇ ਪੰਜ ਸੱਤ ਦਿਨ ਲੰਘਦੇ ਆ, ਵੀ ਸਾਡਾ ਕਿਸੇ ਤਰ੍ਹਾਂ ਚਾਰੇ ਦਾ ਪ੍ਰੋਗਰਾਮ ਹੋਵੇ ਕੋਈ ਤਾਂ ਲੈ ਕੇ ਆਓ।
ਕਿੰਨੇ ਕੁ ਲੋਕ ਨੇ ਇੱਥੇ? ਘਰ ਕਿੰਨੇ ਕੁ ਕਿੰਨੇ ਕੁ ਏਰੀਆ?
ਇਹ ਇੱਕੀ ਕਿਲੋਮੀਟਰ ਦਾ ਏਰੀਆ ਪੈਂਦਾ ਜੀ ਇਹ ਸਾਰਾ ਹੀ, ਵੀ ਇੱਥੇ ਭੁਲੱਥ ਹਲਕਾ ਜਿਹਨੂੰ ਆਪਾਂ ਕਹਿੰਦੇ ਆ, ਇਹ ਨਾਲ ਨਾਲ ਲੱਗਦਾ।
ਹੂੰ ਹੂੰ ਹੂੰ
ਤੇ ਇਹ ਬਿਆਸ ਦਰਿਆ ਜਿੱਥੇ ਆਪਾਂ ਮੇਨ ਪੁਲ ਆ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ ਆ, ਇਹ ਉੱਥੇ ਢਲਮਾ ਥਾਣੀ ਜਾ ਲੱਗਦਾ।
ਹੂੰ ਹੂੰ
ਇਹ ਇਹ ਕਾਫੀ ਜਿਹੜੇ ਇੱਥੇ ਡੇਰੇ ਬਸੇ ਆ ਇਹਨਾਂ ਦੇ।
ਹੂੰ ਨਹੀਂ, ਇੱਥੇ ਕਿੰਨੇ ਕੁ ਲੋਕਾਂ ਲਈ ਇਹ ਮਦਦ ਜਿਹੜੀ ਆ ਤੁਸੀਂ ਕਹਿ ਰਹੇ ਹੋ, ਕਿੰਨੇ ਕੁ ਦਿਨ ਨਿਕਲ ਸਕਦੇ ਆ ਇਹਦੇ ਨਾਲ?
ਦੋ ਤਿੰਨ ਸੌ ਬੰਦਾ ਹੈਗਾ ਅੰਦਰ।
ਅੱਜ ਦੋ ਤਿੰਨ ਸੌ ਬੰਦੇ ਦਾ ਅੱਜ ਹੋ
ਹਾਂਜੀ, ਆਓ।
ਦੋ ਤਿੰਨ ਸੌ ਬੰਦੇ ਹੈਗੇ ਘਰ ਇੱਧਰ ਰਹਿੰਦੇ ਪਾਰ ਹਬੀਵਾਲ ਔਰ ਟਾਂਡੀ ਦੇ ਵਿੱਚ।
ਸਕਦਾ, ਹਫਤਾ ਦਸ ਦਿਨ ਆਰਾਮ ਨਾਲ ਪਾਸ ਹੋ ਜਾਣੇ ਇਹਨਾਂ ਦੇ,
ਅੱਛਾ, ਇਸ ਮਦਦ ਦੇ ਨਾਲ ਹਫਤਾ ਦਸ ਦਿਨ, ਕਿਉਂਕਿ ਸਭ ਤੋਂ ਵੱਧ ਬੰਦਾ ਤਾਂ ਕੁਛ ਨਾ ਕੁਛ ਐਡਜਸਟਮੈਂਟ ਕਰ ਲੂਗਾ, ਸਭ ਤੋਂ ਵੱਧ ਪਸ਼ੂਆਂ ਦੇ ਲਈ ਦਿੱਕਤ ਹੋ ਜਾਂਦੀ ਹੈ।
ਪਸ਼ੂਆਂ ਦੇ ਲਈ ਹੀ ਅਸੀਂ ਇਹ ਕੋਸ਼ਿਸ਼ ਕੀਤੀ ਹੈ ਵੀ ਪਸ਼ੂਆਂ ਨੂੰ ਕੋਈ ਨੁਕਸਾਨ ਨਾ ਹੋਵੇ। ਪਹਿਲਾਂ ਵੀ ਬਹੁਤ ਪਸ਼ੂ ਚਲੇ ਗਏ ਦੁਨੀਆ ਤੋਂ, ਅਸੀਂ ਚਾਹੁੰਦੇ ਹਾਂ ਵੀ ਪਸ਼ੂ ਠੀਕ ਠਾਕ ਰਹਿਣ, ਔਰ ਕਿਉਂਕਿ ਇਹਨਾਂ ਦੀ ਰੋਜ਼ੀ ਰੋਟੀ ਵੀ ਇਹੀ ਹੈ, ਭੁੱਖਾ ਨਾ ਕੋਈ ਮਰੇ, ਚਾਹੇ ਜੀਵ ਹੈ, ਚਾਹੇ ਉਹ ਜਾਨਵਰ ਹੈ, ਚਾਹੇ ਉਹ ਇਨਸਾਨ ਹੈ, ਭੁੱਖਾ ਨਾ ਮਰੇ।
ਤੇ ਭੁੱਖਾ ਨਾ ਕੋਈ ਮਰੇ।
ਜੋ ਵੀ ਸਪੋਰਟ ਅਸੀਂ ਦਿਲੋਂ ਕਰਾਂਗੇ ਔਰ ਇੱਥੇ ਗੇੜਾ ਲੱਗਦਾ ਰਹੂਗਾ।
ਹੂੰ ਹੋਰ ਵੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਹੋਰ ਬਹੁਤ ਸਾਰੇ ਲੋਕ ਆ ਜਿਹੜੇ ਘਰੋਂ, ਹੁਣ ਸਾਨੂੰ ਸਭ ਨੂੰ ਘਰੋਂ ਨਿਕਲਣ ਦੀ ਲੋੜ ਆ।
ਮੈਂ
ਜਿਹੜੇ ਏਰੀਏ ਦੇ ਵਿੱਚ ਲੋਕ ਸੁੱਖੀ ਸਾਂਦੀ ਵਸ ਰਹੇ ਆ, ਉਹਨਾਂ ਲੋਕਾਂ ਨੂੰ ਚਾਹੀਦਾ ਕਿ ਹੁਣ ਇਹਨਾਂ ਲੋਕਾਂ ਵਾਲੇ ਪਾਸੇ ਆਉਣਾ ਚਾਹੀਦਾ।
ਬਿਲਕੁਲ, ਜਿਹੜਾ ਜਿਹੜਾ ਏਰੀਆ ਨੇੜੇ ਪੈਂਦਾ, ਸਾਰੇ ਭੈਣ ਭਰਾ ਪੰਜਾਬੀ ਜਿੱਥੇ ਵੀ ਕੋਈ ਲੋਕ ਬੈਠੇ ਨੇ, ਪੰਜਾਬੀ ਵਸਦੇ ਨੇ, ਜੋ ਕੁਝ ਵੀ ਹੋ ਸਕਦਾ, ਚਾਹੇ ਇੱਕ ਬੰਦੇ ਦੀ ਮਦਦ ਕਰੀਏ, ਮਦਦ ਕਰਨ ਲਈ ਘਰੋਂ ਨਿਕਲੇ ਕੋਈ ਵੀ ਬੰਦਾ ਹੋਵੇ, ਚਾਹੇ ਉਹ ਕਲਾਕਾਰ ਹੈ ਚਾਹੇ ਕਲਾਕਾਰ ਨਹੀਂ ਹੈ, ਕਿਸੇ ਵੀ ਫੀਲਡ 'ਚ ਖੇਤਰ ਹੈ, ਥੋੜ੍ਹਾ ਜਿਹਾ ਵੀ ਸੌ ਸਕੱਲਾ ਹੈ, ਇੱਕ ਬੰਦੇ ਦੀ ਦੋ ਬੰਦੇ ਦੀ ਮਦਦ ਮਹੀਨੇ ਦੀ ਕਰਦੇ, ਬਹੁਤ ਵਧੀਆ ਗੱਲ ਹੈ। ਮਦਦ ਦਾ ਮਤਲਬ ਇੱਥੇ ਪਸ਼ੂਆਂ ਦਾ ਚਾਰਾ ਵੀ ਹੈ, ਰੋਜ਼ੀ ਹੋਰ ਵੀ ਜੋ ਚੀਜ਼ਾਂ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ। ਅਸੀਂ ਦਵਾਈਆਂ ਲੈ ਕੇ ਆਏ ਸੀ, ਲੇਕਿਨ ਡਾਕਟਰ ਤੋਂ ਬਿਨਾਂ ਦੇਣਾ ਨਹੀਂ ਚਾਹੁੰਦੇ ਸੀ, ਇਸ ਕਰਕੇ ਨੈਕਸਟ ਵਾਰ ਕੈਂਪ ਲਾ ਕੇ ਦਵਾਈਆਂ ਦੇਵਾਂਗੇ ਅਸੀਂ।
ਬਾਈ ਬੱਬੂ ਹੁਣਾਂ ਨਾਲ ਕਦੋਂ ਤੁਹਾਡੀ ਗੱਲ ਹੋਈ ਇਹਦੇ ਬਾਰੇ, ਕਦੋਂ ਡਿਸਕਸ ਹੋਇਆ?
ਮੇਰੀ ਮੇਰੀ ਬੱਬੂ ਬਾਈ ਨਾਲ ਰਾਤ ਵੀ ਗੱਲ ਹੋਈ ਸੀ, ਮਤਲਬ ਯਾਨੀ ਕਿ ਛੇ ਅੱਠ ਘੰਟੇ ਪਹਿਲਾਂ ਵੀ। ਉੱਥੇ ਇਸ ਟਾਈਮ ਰਾਤ ਹੁੰਦੀ ਨਹੀਂ ਤਾਂ ਉਹਨਾਂ ਨੂੰ ਅਸੀਂ ਬੇਨਤੀ ਕਰ ਲੈਂਦੇ ਇੱਥੇ ਆਉਣ ਦੀ। ਇੰਡੀਆ 'ਚ ਨਹੀਂ ਆਉਣ ਕਰਕੇ ਉਹ ਇੱਥੇ ਨਹੀਂ ਆ ਸਕੇ, ਇੰਡੀਆ 'ਚ ਨਹੀਂ ਹੈ। ਜਦੋਂ ਵਾਪਸ ਆਉਣਗੇ ਇੱਥੇ ਜ਼ਰੂਰ ਆਉਣਗੇ। ਉਹਨਾਂ ਵੱਲੋਂ ਦਵਾਈਆਂ ਤੋਂ ਲੈ ਕੇ ਬਾਕੀ ਸਾਰੀ Help ਅਸੀਂ ਕਰੀ ਜਾਵਾਂਗੇ।
ਕੀ ਤੁਹਾਡੀ ਵੀ ਗੱਲਬਾਤ ਹੋਈ ਸੀਗੀ? ਕਿਉਂਕਿ ਇਹ ਏਰੀਆ ਜਿਹੜਾ ਚੁਣਿਆ ਗਿਆ, ਕਿਉਂਕਿ ਤੁਸੀਂ ਦੱਸਿਆ ਕਿ ਸੁਲਤਾਨਪੁਰ ਲੋਧੀ ਦਾ ਇਲਾਕਾ ਜਾਂ ਹੋਰ, ਚਲੋ ਜਿੱਥੇ ਜਿੰਨੀ ਕੁ ਮਦਦ ਬਾਕੀ ਥਾਵਾਂ ਤੇ ਪਹੁੰਚ ਰਹੀ ਹੈ, ਪਰ ਇਸ ਇਲਾਕੇ ਨੂੰ ਤਾਂ ਕਿਸੇ ਨੇ ਛੂਹਿਆ ਨਹੀਂ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਸ ਇਲਾਕੇ ਦੇ ਨੇੜੇ ਤੇੜੇ ਲੋਕਾਂ ਨਾਲ ਗੱਲ ਹੋਈ ਤੁਹਾਡੀ ਵੀ ਕਿੱਥੇ ਮਦਦ ਪਹੁੰਚਾਉਣ ਦੀ ਲੋੜ ਆ? ਕਿਉਂਕਿ ਮਦਦ ਵੀ ਕਈ ਵਾਰ ਤਾਂ ਸਾਡੇ ਲੋਕ ਹੁੰਦੇ ਜਿੱਥੇ ਪਾਣੀ ਦੀ ਲੋੜ ਆ, ਉਦੋਂ ਪਾਣੀ ਲੈ ਕੇ ਜਾਂਦੇ ਆ। ਚਲੋ ਚੰਗੀ ਗੱਲ ਆ ਲੈ ਕੇ ਜਾਣਾ, ਪਰ ਇਹੋ ਜਿਹੇ ਕਈ ਵਾਰ ਰਿਮੋਟ ਏਰੀਆ ਦੇ ਜਿਹੜੇ ਇਲਾਕੇ ਆ ਉਹ ਛੁੱਟ ਜਾਂਦੇ ਆ।
ਤੁਹਾਨੂੰ ਆਪ ਨੂੰ ਹੀ ਪਤਾ ਵੀ Babbu Mann ਸਾਹਿਬ ਦੀ ਉੱਦਾਂ ਵੀ ਆਰਤ ਆ ਮਾਨ ਸਾਹਿਬ ਦੀ, ਵੀ ਉਹ ਤਹਿ ਤੱਕਰ ਜਾਂਦੇ ਗੱਲ ਦੇ।
ਹੂੰ
ਤੇ ਉਹਨਾਂ ਨੇ ਇਹ ਪਹਿਲਾਂ ਕੀਤੀ ਸੀ ਵੀ ਫਿਰ ਤੁਰ ਕੇ ਦੇਖ ਲਿਓ, ਵੀ ਜ਼ਰੂਰੀ ਨਹੀਂ ਵੀ ਜਿੱਥੋਂ ਆਪਾਂ ਵੀਡੀਓ ਪਾਈ ਜਾਂਦੇ ਆ ਵੀ ਉੱਥੇ ਹੀ ਸਾਰੀ ਲੋੜ ਹੁੰਦੀ ਆ, ਵੀ ਬਾਕੀ ਵੀ ਕੋਈ ਬੰਦਾ ਰਹਿ ਸਕਦਾ, ਕੋਈ ਇਹ ਆ ਵੀ ਭੁੱਖਾ ਨਾ ਰਵੇ ਕੋਈ ਵੀ।
ਹੂੰ
ਵੀ ਆਪਣਾ ਅਹਿਸਾਸ ਇਹ ਹੀ ਆ ਨਾਲ ਤੁਰਿਆਂ ਦਾ ਵੀ ਜੇ ਆਪਾਂ ਕਿਸੇ ਭੁੱਖੇ ਦਾ ਢਿੱਡ ਭਰ ਸਕਦੇ ਆ।
ਹੂੰ
ਜਿੱਦਾਂ ਸ਼ਰਮਾ ਜੀ ਦੱਸਿਆ ਵੀ ਚਾਹੇ ਕੋਈ ਜੀਵ ਜੰਤੂ ਆ, ਚਾਹੇ ਕੋਈ ਪਸ਼ੂ ਆ, ਚਾਹੇ ਕੋਈ ਇਨਸਾਨ ਆ, ਹਰ ਇੱਕ ਨੂੰ ਲੋੜ ਆ ਅੱਜ। ਆ ਤੁਸੀਂ ਦੇਖੋ ਕਿੱਦਾਂ ਵੱਡੀ ਤਾਦਾਦ ਦੇ ਵਿੱਚ ਲੋਕੀ ਆਪਣਾ ਆਪਣਾ ਲੈਣ ਆਏ, ਕਿਉਂਕਿ ਇਹਨਾਂ ਨੇ ਸਵੇਰ ਦੇ ਹੀ ਨਾਂ ਦਰਜ ਕਰਾਤੇ ਸੀ।
ਅੱਛਾ।
ਵੀ ਜਦੋਂ ਇਹਨਾਂ ਨਾਲ ਅਸੀਂ ਕੰਟੈਕਟ ਕੀਤਾ ਵੀ ਕਹਿੰਦੇ ਅਸੀਂ ਗਾਂਹ ਸਾਰਿਆਂ ਨੂੰ ਪਹਿਲਾਂ ਹੀ ਸੁਨੇਹੇ ਲਾ ਦੇਣੇ ਆ ਵੀ ਆਪਣਾ ਆਪਣਾ ਸਮਾਨ ਲੈ ਜਾਓ ਆ ਕੇ,
ਹੂੰ ਅੱਛਾ, ਤੁਸੀਂ ਟਾਈਮ ਇੱਥੇ ਦੱਸਤਾ ਸੀ ਵੀ ਇੰਨੇ ਕੁ ਵਜੇ ਤੁਹਾਡੀ ਟੀਮ ਇੱਥੇ ਪਹੁੰਚੂਗੀ।
ਵੀ ਅਸੀਂ ਪਹੁੰਚਾਂਗੇ। ਹਾਂ, ਵੀ ਇਹਨਾਂ ਨੂੰ ਪਹਿਲਾਂ ਸੁਨੇਹੇ ਲਾਤੇ ਸੀ, ਉਸ ਹਿਸਾਬ ਦੇ ਨਾਲ ਲੋਕੀ ਆ ਕੇ ਬੈਠੇ ਸੀ ਵੀ ਆਪਣਾ ਆਪਣਾ ਸਮਾਨ ਲੈ ਜਾਈਏ ਜਾ ਕੇ।
ਹੂੰ ਹਾਂਜੀ।
ਸਵੇਰੇ ਦੱਸ ਕੇ ਨੋਟ ਕਰਾ ਗਏ, ਸਵੇਰੇ ਨੋਟ ਕਰਵਾ ਗਏ ਸੀ ਸਾਰਿਆਂ ਨੂੰ। ਜਿੱਦਾਂ ਜਿੱਦਾਂ ਜਗ੍ਹਾ ਜਗ੍ਹਾ ਤੇ ਜਿੱਦਾਂ ਬੰਦੇ ਬੈਠੇ ਆ ਨਾ, ਉਹਨਾਂ ਦੇ ਮੋਹਰੀ ਸੀ ਜਿਹੜੇ, ਉਹਨਾਂ ਨੂੰ ਅਸੀਂ ਸੂਚਿਤ ਕਰਤਾ ਸੀਗਾ ਵੀ ਤੁਸੀਂ ਜਦ ਵੀ ਆਉਂਦੇ ਆ ਤੇ ਤੁਸੀਂ ਇਕੱਠੇ ਹੋ ਕੇ ਆਪਣਾ ਆਪਣਾ ਨਾਂ ਲਿਸਟ ਬਣਵਾਓ, ਜਿਹੜੇ ਲੋੜਵੰਦ ਲੋਕ ਹੈ ਉਹਨਾਂ ਨੂੰ ਦਿੱਤਾ ਜਾਵੇ ਸਮਾਨ। ਇਸ ਕਰਕੇ ਇਹ ਹੁਣ ਜਦੋਂ ਸ਼ੁਰੂ ਹੋਇਆ ਤੇ ਉਹ ਸਾਰੇ ਲੋਕ ਹਾਜ਼ਰ ਹੈ, ਆਪਣੇ ਆਪਣੇ ਹਿਸਾਬ ਨਾਲ ਸਾਰੇ ਆਪਣਾ ਹੱਕ ਲੈ ਰਹੇ ਆ।
ਜਿਸ ਹਿਸਾਬ ਦੀ ਸਿਚੁਏਸ਼ਨ ਆ ਨਿੱਜਰ ਸਾਹਿਬ, ਜਿੱਦਾਂ ਪਾਣੀ ਵਗ ਰਿਹਾ, ਦੇਖੋ ਤੁਸੀਂ ਘਰਾਂ ਦੇ ਘਰ ਡੁੱਬਦੇ ਹੋਏ ਨਜ਼ਰ ਆ ਰਹੇ ਆ।
ਹਾਂਜੀ।
ਬਿਆਸ ਦੇ ਅਸੀਂ ਕੰਢੇ ਖੜੇ ਆ ਔਰ ਮੇਰਾ ਖਿਆਲ ਇੱਥੇ ਇੱਥੋਂ ਬਿਆਸ ਤਾਂ ਵੈਸੇ ਦੂਰ ਹੋਣਾ ਕਿ ਨੇੜੇ ਹੀ ਆ?
ਇੱਥੋਂ ਡੇਢ ਢਾਈ ਕਿਲੋਮੀਟਰ ਹੈ ਜੀ ਇੱਥੋਂ।
ਢਾਈ ਕਿਲੋਮੀਟਰ ਦੂਰ ਆ ਬਿਆਸ ਦਰਿਆ, ਪਰ ਢਾਈ ਕਿਲੋਮੀਟਰ ਦੂਰ ਆ, ਪਾਣੀ ਇੱਥੇ ਘਰਾਂ ਨੂੰ ਚਪੇਟ 'ਚ ਲੈ ਲਿਆ ਇਹਨੇ।
ਬਿਲਕੁਲ ਘਰਾਂ ਨੂੰ ਲੈ ਲਿਆ, ਫਸਲਾਂ ਦੇ ਉੱਪਰ ਦੀ ਪਾਣੀ ਫਿਰਦਾ। ਇਹ ਫਸਲਾਂ ਹੁਣ ਰਹਿ ਨਹੀਂ ਗਈਆਂ ਕਿਸੇ ਯੋਗ ਵੀ ਆਪਾਂ ਕਹਿ ਦਈਏ ਨਾ ਵੀ ਕੱਲ ਨੂੰ, ਕਿਉਂਕਿ ਪਾਣੀ ਸੁੱਕਦੇ ਨੇ ਵੀ ਹਾਲੇ ਮਹੀਨਾ ਲੈ ਜਾਣਾ।
ਹੂੰ
ਜੇ ਅੱਜ ਨਹੀਂ ਵੀ ਹੁਣ ਗਾਂਹ ਪਾਣੀ ਆਊਗਾ ਨਾ, ਤੇ ਇਹਨੂੰ ਸੁੱਕਦੇ ਨੂੰ ਵੀ ਮਹੀਨਾ ਲੈ ਜਾਣਾ, ਜਦ ਤੱਕ ਇਹ ਫਸਲਾਂ ਗਲ ਕੇ ਥੱਲੇ ਬਹਿ ਜਾਣੀਆਂ, ਤਬਾਹ ਹੋ ਗਿਆ।
ਝੋਨਾ ਤਾਂ ਤਬਾਹ ਹੋ ਜਾਣਾ, ਕਰੋੜਾਂ ਰੁਪਏ ਦਾ ਨੁਕਸਾਨ ਆ।
ਵੀ ਜਿੱਦਾਂ ਹੁਣ ਸਰਕਾਰ ਨੂੰ ਚਾਹੀਦਾ, ਸਰਕਾਰ ਨੂੰ ਅੱਜ ਮੁਆਵਜ਼ੇ ਦਾ ਐਲਾਨ ਕਰਨਾ ਚਾਹੀਦਾ, ਕਿਉਂਕਿ ਦੋ ਹਜ਼ਾਰ ਤੇਈ ਚ ਵੀ ਮਾਰ ਝੱਲ ਲਈ, ਉਦੋਂ ਵੀ ਕੱਖ ਨਹੀਂ ਮਿਲਿਆ ਕਿਸੇ ਨੂੰ। ਅੱਜ ਵੀ ਅਸੀਂ ਕੋਈ ਸਿਆਸੀ ਤੌਰ ਤੇ ਨਹੀਂ ਕਹਿੰਦੇ ਇਹ ਗੱਲ, ਪਰ ਇਹ ਆ ਵੀ ਕਿਸੇ ਦਾ ਦੁੱਖ ਮਿਟਾਉਣਾ ਚਾਹੀਦਾ, ਸਰਕਾਰ ਨੂੰ ਅੱਜ ਅੱਗੇ ਆ ਕੇ ਮੁਆਵਜ਼ਾ ਦੇਣਾ ਚਾਹੀਦਾ।
ਤੁਸੀਂ ਲੋਕਲ ਹੋ, ਇੱਥੋਂ ਦੇ ਹੀ ਹੋ?
ਹਾਂਜੀ ਹਾਂਜੀ, ਇੱਥੋਂ ਦੇ ਆ।
ਕੀ ਹਾਲਾਤ ਕੀ ਨੇ ਇੱਥੋਂ ਦੇ?
ਹਾਲਾਤ ਭਾਜੀ ਇੱਥੇ ਦੇ ਬਹੁਤ ਮਾੜੇ ਤੇ ਬਹੁਤ ਬਿਹਤਰ ਹਾਲਾਤ ਆ। ਪਾਣੀ ਚੜਿਆ ਪਿਆ, ਪੈਲੀਆਂ ਡੁੱਬੀਆਂ ਪਈਆਂ, ਝੋਨੇ ਡੁੱਬੇ ਪਏ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਆ।
ਬਦਤਰ ਨੇ।
ਅਸੀਂ ਤਾਂ ਆਪਣੇ ਉਸਤਾਦ Babbu Mann ਜੀ ਦੇ ਬਹੁਤ ਬਹੁਤ ਧੰਨਵਾਦੀ ਆ ਕਿ ਅਸੀਂ ਉਹਨਾਂ ਦੇ ਫੈਨ ਆ, ਉਹਨਾਂ ਨੂੰ ਵੀ ਸਾਡਾ ਚੇਤਾ ਆ, ਉਹਨਾਂ ਨੂੰ ਵੀ ਸਾਡੇ ਆਪਣੇ ਫੈਨਾਂ ਦਾ ਚੇਤਾ ਆ ਕਿ ਐਦਾਂ ਸਾਡੇ ਲਈ ਜੇ ਅਸੀਂ ਹੜ੍ਹ ਪੀੜਤ ਦੇ ਵਿੱਚ ਬੈਠੇ ਤਾਂ ਸਾਡੀ ਲਈ ਹਰ ਸਮਾਨ, ਹਰ ਸਹੂਲਤ ਪੂਰੀ ਕਰ ਰਹੇ ਉਹ।
ਹੂੰ
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਆਪਣੇ ਉਸਤਾਦ Babbu Mann ਜੀ ਦੇ, ਕਿ ਐਦਾਂ ਉਹਨਾਂ ਨੇ ਸਾਡਾ ਫਿਰ ਵੀ ਚੇਤਾ ਰੱਖਿਆ। ਤੇ ਬਹੁਤ ਵਧੀਆ ਗੱਲ ਆ ਕਿ ਐਦਾਂ ਮੈਂ ਕਹਿੰਦਾ ਸਾਡਾ ਨਹੀਂ, ਸਾਰੇ ਹੀ ਬੰਨ ਤੇ ਜਿੰਨੇ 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 ਬੰਦੇ ਬੈਠੇ ਆ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਆ ਇਸ ਇਲਾਕੇ ਦੇ ਵਿੱਚ?
ਇੱਥੇ ਸਭ ਤੋਂ ਜ਼ਿਆਦਾ ਲੋੜ ਹਰੇ ਚਾਰੇ ਦੀ ਡੰਗਰਾਂ ਦੇ ਪਸ਼ੂਆਂ ਦੀ ਲਈ ਆ ਜੀ, ਬਿਲਕੁਲ ਸਭ ਤੋਂ ਜ਼ਿਆਦਾ ਲੋੜ ਉਹਦੀ ਆ, ਕਿਉਂਕਿ ਘਰ ਦੇ ਤਾਂ ਜੀ ਕਿਸੇ ਤਰੀਕੇ ਨਾਲ ਸਾਰ ਰਹੇ ਆ, ਜਿਹੜੇ ਪਸ਼ੂ ਮਾਲ ਡੰਗਰ ਉਹਨਾਂ ਦਾ ਬਹੁਤ ਔਖਾ।
ਬਹੁਤ ਜ਼ਿਆਦਾ ਹਰੇ ਚਾਰੇ ਦੀ, ਖਲ ਦੀ, ਫੀਡ ਦੀ, ਅਚਾਰ ਦੀ, ਜਿਹੜੀ ਚੀਜ਼ ਦੀ ਲੋੜ ਆ, ਉਹਦੇ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਤਾਂ ਤੰਗੀ ਆ, ਉਹਨਾਂ ਨੂੰ ਉਸ ਚੀਜ਼ ਦੀ ਲੋੜ ਆ। ਮੈਂ ਕਹਿੰਦਾ ਉਹ ਚੀਜ਼ ਪਹੁੰਚਾਈ ਜਾਵੇ ਜਿਸ ਤਰੀਕੇ ਨਾਲ ਤੂੜੀ, ਸੁੱਕਾ ਪੱਠਾ ਪਹੁੰਚਾਈ ਜਾ ਰਿਹਾ।
ਠੀਕ ਹੈ, ਇੱਧਰ ਵੀ ਗੱਲਬਾਤ ਕਰਦੇ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ।
ਧੰਨਵਾਦ।
ਇੱਧਰ ਖਾਨ ਸਾਹਿਬ, ਕੀ ਹਾਲਾਤ ਹੈ ਇਸ ਪੂਰੇ ਇਲਾਕੇ ਦੇ ਤੁਹਾਡੇ ਦੇ? ਕੀ ਹਾਲ ਕੀ ਹੈ ਇਸ ਪੂਰੇ ਇਲਾਕੇ ਦੇ?
ਹਾਲਾਤ ਬਹੁਤ ਮਾੜੇ, ਦੇਖੋ ਪਾਣੀਆਂ ਫਸਲਾਂ ਮਰ ਗਿਆ, ਚਾਰਾ ਮਰ ਗਿਆ, ਸਾਰਾ ਕੁਛ ਹਾਲਾਤ ਤੇ ਮਾੜੇ ਹੀ ਆ ਜੀ।
ਹੂੰ
ਹਾਂ, ਬਹੁਤ ਜ਼ਿਆਦਾ ਤੰਗੀ ਆਈ ਆ। ਪੱਠਾ ਦੱਥੇ ਦੀ ਡੰਗਰ ਅੱਗੋਂ ਵੀਹ ਵੀਹ ਤੀਹ ਤੀਹ ਡੰਗਰ ਆ ਤੇ ਅੱਜ ਬੜੇ ਔਖੇ ਆ। ਤੇ ਚਲੋ ਹੁਣ ਰੱਬ ਨਾ ਕਰੇ, ਚਲੋ ਇਹਦਾ ਸਾਥ ਦੇਈ ਜਾ ਤੇ ਕੰਮ ਪੈਣ ਟਾਈਮ ਪਾਸ ਹੋਈ ਜਾਊਗਾ।
ਹੂੰ
ਹਾਂ, ਹਾਲਾਤ ਤੇ ਮਾੜੇ ਹੀ ਆ, ਹੁਣ ਕੀ ਕਰੇ ਫਿਰ, ਹੁਣ ਮਾੜਾ ਮੋਟਾ ਰਲ ਮਿਲ ਕੇ ਟਾਈਮ ਪਾਸ ਕਰਨਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ ਇੱਥੇ?
ਬਾ ਇਹ ਪੱਠੇ ਦੀ ਜ਼ਿਆਦਾ ਲੋੜ, ਪੱਠਾ, ਤੂੜੀ, ਚਾਰ, ਬਾ ਇਹੋ ਜਿਹਾ ਕੰਮ ਮਿਲਦਾ, ਬਾਕੀ ਕਿਸੇ ਗੱਲ ਦੀ ਲੋੜ ਨਹੀਂ। ਜਾਂ ਚਾਰੇ ਦੀ ਲੋੜ ਆ ਜ਼ਿਆਦਾ।
ਤਾਂ ਇਸ ਤਰੀਕੇ ਨਾਲ ਅਚਾਰ ਲੈ ਕੇ ਆਈ ਹੈ ਇਹ ਟੀਮ, ਔਰ ਇਸੇ ਤਰੀਕੇ ਦੇ ਨਾਲ ਹੋਰ ਵੀ ਲੋਕਾਂ ਨੂੰ ਚਾਹੀਦਾ ਕਿ ਦੇਖੋਗੇ ਇਸ ਪਾਸੇ ਇਹ ਲੋਕ ਬੈਠੇ ਆ, ਆਪੋ ਆਪਣੇ ਹਿਸਾਬ ਨਾਲ ਚਾਰਾ ਇਹਨਾਂ ਨੇ ਲੈ ਲਿਆ। ਤੁਹਾਡਾ ਘਰ ਇੱਥੇ ਹੀ ਆ?
ਹਾਂਜੀ ਹਾਂਜੀ।
ਕੀ ਹਾਲਾਤ ਆ ਇਸ ਪੂਰੇ ਇਲਾਕੇ ਦੇ? ਕਿਉਂਕਿ ਦੇਖ ਪਸ਼ੂਆਂ ਦੇ ਹਾਲਾਤ ਕੀ ਹੈ?
ਪਸ਼ੂਆਂ ਦਾ ਹਾਲਾਤ ਸਹੀ ਨਹੀਂ ਹੈ ਜੀ, ਖਾਣ ਵਾਸਤੇ ਕੁਛ ਹੈ ਨਹੀਂ।
ਹੂੰ ਹੂੰ ਹਬੀਬਵਾਲ ਏਰੀਆ ਇਹ,
ਹਾਂਜੀ ਭਾਈ, ਹਬੀਬਵਾਲ ਮੰਡੇ।
ਚਾਰਾ ਖਤਮ ਹੋ ਚੁੱਕਿਆ।
ਚਾਰਾ ਸਭ ਪਾਣੀ ਨਾਲ ਨਸ਼ਟ ਹੋ ਚੁੱਕਿਆ ਭਾਈ।
ਹੂੰ
ਹਾਂਜੀ, ਸਭ ਨਸ਼ਟ ਹੋ ਗਿਆ ਚਾਰਾ। ਤੇ ਹੁਣ ਵੇਖੋ ਮਦਦ ਕਰਨ ਦੀ ਸਰਕਾਰ ਤੇ।
ਤੁਹਾਡੇ ਘਰ ਕਿੱਥੇ ਨੇ?
ਆਹ ਸਾਹਮਣੇ ਸਾਡੀ ਇਕੱਠੀ ਹੈ, ਸਾਡੇ ਘਰ ਡੁੱਬੇ ਆ ਸਾਰੇ।
ਆ ਤੁਹਾਡਾ ਘਰ ਡੁੱਬਿਆ ਹੋਇਆ ਜਿਹੜਾ? ਤਾਂ ਇੱਕ ਵਾਰ ਆਪਾਂ ਚੱਲ ਕੇ ਇੱਧਰ ਵੀ ਦਿਖਾ ਦਈਏ, ਆਓ ਜਰਾ। ਇਹ ਇਹਨਾਂ ਦਾ ਘਰ ਵੀ ਅਸੀਂ ਦਿਖਾ ਦਈਏ ਇੱਕ ਵਾਰ। ਤਾਂ ਇਹ ਸਾਹਮਣੇ ਘਰ ਨੇ ਇਹਨਾਂ ਦੇ, ਆ ਸਾਹਮਣੇ ਜਿਹੜੇ ਘਰ ਡੁੱਬੇ ਹੋਏ ਆ ਇਹਨਾਂ ਲੋਕਾਂ ਦੇ ਘਰ ਆ। ਆ ਦੇਖੋ ਤੁਸੀਂ, ਬਿਆਸ ਦਰਿਆ ਨੇ ਇਹਨਾਂ ਦੇ ਘਰਾਂ ਨੂੰ ਆਪਣੀ ਚਪੇਟ 'ਚ।
ਹਾਂਜੀ ਭਾਈ,
ਆ ਘਰ ਆ ਤੁਹਾਡਾ ਇੱਧਰਲਾ?
ਹਾਂਜੀ ਭਾਜੀ, ਆਪਣੇ ਘਰ ਆ।
ਹੂੰ ਇਹ ਤਾਂ ਡੁੱਬ ਗਿਆ ਪੂਰਾ।
ਇਹ ਆਪਣੇ ਘਰ ਆ, ਆਪਣੇ ਸਾਰੇ ਆਪਣੇ ਰਿਸ਼ਤੇਦਾਰਾਂ ਦੇ ਮਾਮੇ ਚਾਚੇ ਤਾਇਆਂ ਦੇ ਇਕੱਠੇ ਹੀ ਅਸੀਂ, ਤਾਂ ਕਰਕੇ ਇਹ ਚਾ ਪੰਜ ਛੇ ਘਰ ਨੇ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ।
ਹਾਂ, ਇਹ ਕਦੋਂ ਆਇਆ ਪਾਣੀ ਇੱਥੇ?
ਇਹ ਪਾਣੀ ਤਕਰੀਬਨ ਭਾਈ ਦਸ ਦਿਨ ਤੇ ਹੋ ਗਏ, ਥੋੜਾ ਥੋੜਾ ਕਰਕੇ ਛੱਡੀ ਜਾਂਦੀ ਹੈ।
ਹੂੰ
ਪਿਛਲੀ ਵਾਰ ਜਿਹੜਾ ਦੋ ਹਜ਼ਾਰ ਤੇਈ ਚ ਆਇਆ ਉਹ ਤੇ ਇੱਕਦਮ ਆਇਆ, ਇਹ ਥੋੜਾ ਥੋੜਾ ਕਰਕੇ ਆਉਂਦੇ ਆ ਮੀਂਹ ਕਰਕੇ, ਤਾਂ ਕਰਕੇ।
ਹੂੰ ਠੀਕ ਹੈ। ਤੇ ਫਸਲਾਂ ਤਾਂ ਪੂਰੀਆਂ ਤਬਾਹ ਹੋ ਗਈਆਂ ਨਾ?
ਫਸਲਾਂ ਦੇ ਭਾਈ ਤੁਹਾਡੇ ਸਾਹਮਣੇ ਹੀ ਆ, ਹੁਣ ਫਸਲਾਂ ਦੇ ਤਬਾਹ ਹੋ ਹੀ ਗਈ।
ਹੂੰ ਫਸਲਾਂ ਤਾਂ ਬਹੁਤ ਨੁਕਸਾਨ ਹੋ ਗਿਆ।
ਫਸਲਾਂ ਦਾ ਕਾਫੀ ਜ਼ਿਆਦਾ ਹੋ ਗਿਆ, ਦਸ ਦਸ ਕਿੱਲੇ, ਕਈਆਂ ਦੇ ਵੀਹ ਵੀਹ ਕਿੱਲੇ ਵੀ ਲੱਗੇ ਆ, ਉਹ ਵੀ ਨੁਕਸਾਨ ਵਾਧੂ ਹੋ ਗਏ ਤਾਂ ਕਰਕੇ।
ਹੂੰ ਹੂੰ ਕੋਈ ਹੋਰ ਲੋਕ ਵੀ, ਤੁਹਾਡਾ ਵੀ ਇਲਾਕਾ ਇੱਥੋਂ ਦਾ ਹੀ ਆ?
ਹਾਂਜੀ, ਆਪਣਾ ਏਰੀਆ ਇਹੋ ਜਿਹਾ, ਮੈਂ ਤੇ ਇਹੋ ਹੀ ਆ, ਮੈਂ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਜੀ।
ਹੂੰ
ਮੇਰਾ ਨੌਜਵਾਨਾਂ ਨੂੰ ਇਹ ਸੁਨੇਹਾ ਕਿ ਜਿੰਨੇ ਵੀ ਐਨ ਆਰ ਆਈ ਇੱਥੋਂ ਦੇ ਵੱਸਦੇ ਨੇ, ਤੁਹਾਨੂੰ ਵੀ ਪਤਾ ਦੁਆਬਾ ਏਰੀਆ ਬਾਹਰ ਆ ਜ਼ਿਆਦਾਤਰ ਐਨ ਆਰ ਆਈਆਂ ਮੁੰਡਿਆਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਆ ਹੜ੍ਹ ਪੀੜਤਾਂ ਲਈ ਸਾਨੂੰ ਸੇਵਾ ਕਰਨੀ ਚਾਹੀਦੀ ਆ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿੰਨੇ ਵੀ ਪਿੰਡਾਂ 'ਚ ਵੀ ਨੌਜਵਾਨ ਉਹ ਇੱਥੇ ਮੌਜੂਦ ਹੋਣ, ਮਾਲ ਡੰਗਰਾਂ ਲਈ ਪੱਠੇ ਲੈ ਕੇ ਆਉਣ, ਜਿੱਦਾਂ ਸੇਵਾ ਕਰ ਰਹੇ ਨੇ ਸਿੰਗਰ ਵੀ, ਆਮ ਲੋਕਾਂ ਨੂੰ ਵੀ ਕਰਨੀ ਚਾਹੀਦੀ ਆਪਣੇ ਏਰੀਏ ਦੇ।
ਤਾਂ ਖਾਸ ਤੌਰ ਤੇ ਇਕੱਲਾ ਦੁਆਬੇ ਵਾਲਿਆਂ ਲਈ ਨਹੀਂ, ਵੈਸੇ ਚਲੋ ਬਾਈ ਹੁਣੀ ਕਹਿੰਦੇ ਦੁਆਬਾ ਸਾਰਾ ਬਾਹਰ ਹੈ, ਤਾਂ ਦੁਆਬੇ ਦੇ ਸਾਰੇ ਐਨ ਆਰ ਆਈ ਵੀਰਾਂ ਨੂੰ ਇਹ ਬੇਨਤੀ ਹੈ, ਅਪੀਲ ਆ ਕਿ ਆਪੋ ਆਪਣੇ ਪਿੰਡਾਂ ਨੂੰ ਸਾਂਭ ਲਓ, ਹੁਣ ਆਪੋ ਆਪਣੇ ਇਲਾਕਿਆਂ ਨੂੰ ਸਾਂਭ ਲਓ।
ਹਾਂਜੀ ਹਾਂਜੀ।
ਮਾਝੇ ਵਾਲਿਆਂ ਨੂੰ ਵੀ ਇਹ ਬੇਨਤੀ ਆ, ਅਪੀਲ ਹੈ ਇਹ ਕਿ ਆਪੋ ਆਪਣੇ ਪਿੰਡਾਂ ਨੂੰ, ਆਪੋ ਆਪਣੇ ਇਲਾਕਿਆਂ ਨੂੰ ਸਾਂਭ ਲਓ, ਤਾਂ ਕਿ ਆਪੋ ਆਪਣੇ ਜਿਹੜੇ ਭਰਾ ਨੇ ਜਿਨ੍ਹਾਂ ਦਾ ਵੱਡਾ ਨੁਕਸਾਨ ਹੋ ਗਿਆ, ਉਹ ਭਰਾਵਾਂ ਦਾ ਬਚਾਅ ਕੀਤਾ ਜਾ ਸਕੇ। ਉਹਨਾਂ ਦਾ ਹਰਜਾਨਾ ਤਾਂ ਨਹੀਂ ਭਰਿਆ ਜਾ ਸਕਦਾ, ਉਹਨਾਂ ਦਾ ਜਿੰਨਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਤਾਂ ਹੋਣੀ ਮੁਸ਼ਕਿਲ ਆ। ਘੱਟੋ ਘੱਟ ਅਸੀਂ ਇਕੱਠੇ ਹੋ ਕੇ ਸਾਰੇ ਪੰਜਾਬੀ ਭੈਣ ਭਰਾ ਇੱਕ ਦੂਜੇ ਦੇ ਮਰਹਮ ਲਾ ਸਕਦੇ ਹਾਂ। ਇਸ ਇਲਾਕੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਣ ਦਾ ਅਨੁਮਾਨ ਆ, ਇਹ ਜਿਹੜਾ ਪੂਰਾ ਇਲਾਕਾ, ਕਿਉਂਕਿ ਫਸਲਾਂ ਤਾਂ ਸਾਰੀਆਂ ਤਬਾਹ ਹੋ ਚੁੱਕੀਆਂ ਇੱਧਰ?
ਭਾਜੀ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਸਾਰੀਆਂ ਦੇਖੋ ਤੁਸੀਂ ਫਸਲਾਂ ਡੁੱਬ ਚੁੱਕੀਆਂ, ਝੋਨੇ ਡੁੱਬ ਚੁੱਕੇ। ਤੇ ਇਹਦਾ ਹੁਣ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਸਾਥ ਦੇਣਾ ਚਾਹੀਦਾ ਜੀ, ਆਪਣੇ ਜਿੰਨੇ ਵੀ ਪੰਜਾਬੀ ਭਾਈਚਾਰਾ ਸਾਰਾ।
ਹਾਂ, ਕਿੰਨਾ ਕਿੰਨਾ ਏਰੀਆ ਇਹ, ਕਿੰਨੇ ਏਰੀਏ ਦੇ ਵਿੱਚ ਹੈ ਇਹ ਪੂਰਾ ਇਲਾਕਾ?
ਆਪਣਾ ਇਲਾਕਾ ਭਾਜੀ ਮੇਰੇ ਹਿਸਾਬ ਨਾਲ ਜਿਹੜਾ ਤੇ ਹੜ੍ਹ ਦੇ ਅੰਦਰ ਆਇਆ, ਢਾਈ ਤਿੰਨ ਕਿਲੋਮੀਟਰ ਦੇ ਤੱਕ ਦੇ ਇਹਦਾ ਹੈਗਾ ਜਿਹੜਾ ਡੁੱਬਿਆ। ਬਾਕੀ ਦੇਖੋ ਜੀ, ਹੁਣ ਜ਼ਿਆਦਾ ਇੱਥੇ ਜਿੰਨੇ ਲੋਕਲ ਆ ਉਹਨਾਂ ਨੂੰ ਜ਼ਿਆਦਾ ਪਤਾ ਜੀ, ਅਸੀਂ ਤਾਂ ਮਾਨ ਸਾਹਿਬ ਦੀ ਟੀਮ ਦੇ ਨਾਲ ਹੀ ਆਏ ਆ ਜੀ। ਤੇ।
ਤਾਂ ਢਾਈ ਤਿੰਨ ਕਿਲੋਮੀਟਰ ਦਾ ਇਹ ਪੂਰਾ ਇਲਾਕਾ ਦੱਸਿਆ ਜਾ ਰਿਹਾ, ਜਿਹੜਾ ਕਿ ਪੂਰਾ ਇਲਾਕਾ ਤਬਾਹ ਹੋ ਚੁੱਕਿਆ ਹੈ ਔਰ ਇੱਧਰ ਪਸ਼ੂਆਂ ਦੇ ਮੰਦੇ ਹਾਲ ਨੇ, ਕਿਉਂਕਿ ਪੱਠੇ ਸੜ ਗਏ ਆ, ਚਾਰਾ ਜਿਹੜਾ ਉਹ ਪੂਰਾ ਤਬਾਹ ਹੋ ਚੁੱਕਿਆ। ਤਾਂ ਇਸ ਵੇਲੇ ਵੱਖ-ਵੱਖ ਆਪੋ ਆਪਣੇ ਏਰੀਏ ਚੁਣੋ ਔਰ ਉਹਨਾਂ ਇਲਾਕਿਆਂ ਦੇ ਵਿੱਚ ਮਦਦ ਕਰੋ, ਲੋਕਲ ਲੋਕਾਂ ਦੇ ਨਾਲ ਗੱਲਬਾਤ ਕਰੋ ਕਿ ਕਿੱਥੇ ਮਦਦ ਪਹੁੰਚਾਈ ਜਾ ਸਕਦੀ, ਤਾਂ ਕਿ ਮਦਦ ਵੀ ਸਹੀ ਥਾਂ ਤੇ ਪਹੁੰਚ ਸਕੇ। ਤਾਂ ਸਭ ਤੋਂ ਪਹਿਲਾਂ ਇਹ ਗੱਲ ਦਿਮਾਗ ਦੇ ਵਿੱਚ ਰੱਖਿਓ ਕਿ ਸਾਨੂੰ ਇਸ ਵੇਲੇ ਡੁੱਬਦੇ ਹੋਏ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਜਿਹੜੇ ਸਾਡੇ ਭੈਣ ਭਰਾ ਇਸ ਵੇਲੇ ਇਹ ਤਰਾਸਦੀ ਦੀ ਮਾਰ ਝੱਲ ਰਹੇ ਆ, ਇਹ ਕੁਦਰਤੀ ਆਫਤ ਦੀ ਮਾਰ ਝੱਲ ਰਹੇ ਆ, ਸਾਨੂੰ ਸਭ ਨੂੰ ਉਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ।